ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਧਨੌਲਾ ਮੰਡੀ ਤੇ, ਜੋ ਕਿ ਮਹੀਨੇ ਦੋ ਵਾਰ ਲੱਗਦੀ ਹੈ, ਗਿਆਰਾਂ ਤਰੀਕ ਤੇ ਸਤਾਈ ਤਰੀਕ। ਅੱਜ ਆਪਾਂ ਗਿਆਰਾਂ ਤਰੀਕ ਗਿਆਰਾਂ ਜਨਵਰੀ ਦੋ ਹਜ਼ਾਰ ਚੌਵੀ ਦੀ ਵੀਡੀਓ ਕਵਰ ਕਰਨ ਪਹੁੰਚੇ ਹਾਂ। ਦਿਖਾਵਾਂਗੇ ਤੁਹਾਨੂੰ ਚੰਗੇ ਤੋਂ ਚੰਗੇ ਪਸ਼ੂ ਟੌਪ ਦੇ, ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਲੈ ਵੀਡੀਓ ਦੇ ਸੱਜਣੋ ਲਾਸਟ ਤੱਕ ਜੁੜ ਕੇ ਰਹੋ। ਜਿਹੜੇ ਸੱਜਣ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦਾ ਰਹੇ। ਆਜੋ ਕਰਾਉਣੇ ਆ ਗੱਲਾਂ ਬਾਤਾਂ। ਲੈ ਸੱਜਣੋ, ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਜੀ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ, ਏਰੀਆ ਭਵਾਨੀਗੜ੍ਹ ਜੀ।
ਹਾਂ ਜੀ।
ਠੀਕ ਆ, ਕਿੰਨੇ ਜਾਨਵਰ ਲਏ ਅੱਜ?
ਛੇ ਨੇ ਜੀ।
ਛੇ ਜਾਨਵਰ ਨੇ ਸੱਜਣੋ, ਜਾਨਵਰ ਵੀ ਐਨ ਅੱਜ ਸਿਰਾ ਹੋਣ ਵਾਲੀ ਗੱਲ ਆ। ਲੈ ਆਹ ਝੋਟੀ ਤੋਂ ਕਰਦੇ ਆ ਸ਼ੁਰੂ। ਕਿਹੜਾ ਸੂਆ ਅੰਕਲ ਜੀ ਇਹਦਾ?
ਇਹਦਾ ਪਹਿਲਾ ਸੂਆ ਜੀ, ਮੂੰਹੋਂ ਚੌਕ ਚੱਕ ਰਹੀ ਹੈ, ਮੂੰਹ ਪੱਟ ਸਕਦਾ।
ਅੱਛਾ, ਮੂੰਹੋਂ ਚੱਗਰੀਏ, ਚੁੱਗ ਦੇ ਦੰਦ ਸੱਜਣੋ, ਦੇਖ ਸਕਦੇ ਹੋ, ਕੱਲਾ ਕੱਲਾ ਥਣ ਆ, ਪੂਰੀ ਟੌਪ ਕੁਆਲਿਟੀ ਦੀ ਝੋਟੀ ਆ। ਅੱਜ ਮੁੱਲ ਵੀ ਸੱਜਣੋਂ ਲੱਖਾਂ 'ਚ ਹੋਣਗੇ, ਕੋਈ ਹਜ਼ਾਰਾਂ 'ਚ ਨਹੀਂ ਹੁੰਦੇ ਹੈਗੇ। ਦੇਖੋ ਆਹ ਹੁੰਦੀ ਆ, ਦੇਖ ਕੱਲਾ ਕੱਲਾ ਥਣ ਆ। ਦੁੱਧ ਕਿੰਨਾ ਕੁ ਤਿਆਰ ਆ ਜੀ?
ਦੁੱਧ ਬਾਈ ਕਿਲੋ ਹੈ ਸਹੀ।
ਅੱਛਾ, ਦੁੱਧ ਹੈਗਾ ਬਾਈ ਕਿਲੋ ਕੰਡੇ ਵਾਲਾ ਜੀ।
ਹਾਂ, ਇੱਕੀ ਕਿਲੋ ਦੀ ਓਟ ਹੋਊਗੀ। ਜਿਹੜਾ ਮਰਜ਼ੀ ਵੀਰ ਐਨ ਨੰਬਰ ਲੈ ਕੇ ਚੋ ਕੇ ਘਰੋਂ ਲੈ ਸਕਦਾ ਝੋਟੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਅੱਛਾ। ਅੱਛਾ ਜੀ। ਇੱਕੀ ਕਿਲੋ ਕਹੋਗੇ, ਨਿਕਲੂ ਬਾਈ ਕਿਲੋ।
ਹਾਂ ਜੀ।
ਠੀਕ ਹੈ, ਕੀ ਮੁੱਲ ਰਹੂਗਾ ਜੀ ਕੱਟੀ ਦਾ?
ਮੁੱਲ ਫੋਨ ਤੇ ਦੱਸਾਂਗੇ ਇਹਦਾ।
ਅੱਛਾ, ਮੁੱਲ ਕਰੋਗੇ ਫੋਨ ਤੇ।
ਹਾਂ ਜੀ।
ਠੀਕ ਹੈ। ਲੈ ਆ ਵੀ ਤੋਰ ਦੇ ਬਾਈ ਦੂਜੀ ਝੋਟੀ। ਇਹਦਾ ਕਿਹੜਾ ਸੂਆ ਜੀ ਦੂਜਾ?
ਇਹਦਾ ਦੂਜਾ ਸੂਆ ਜੀ।
ਅੱਛਾ, ਸੂਆ ਹੈਗਾ ਦੂਜਾ। ਇਹ ਵੀ ਦੰਦਾਂ 'ਚ ਹੈ ਜੀ?
ਨਹੀਂ, ਇਹ ਪੂਰਾ।
ਅੱਛਾ, ਦੰਦਾਂ 'ਚੋਂ ਹੈਗੀ ਆ ਸੱਜਣੋਂ ਜਵਾਨ। ਲੈ ਗੋਲ ਸਿੰਗ, ਛੋਟਾ ਸਿੰਗ ਆ ਸੱਜਣੋਂ, ਦੇਖ ਸਕਦੇ ਹੋ। ਲੈ ਲੇਵਾ ਲੂਵਾ ਇਹਦਾ ਵੀ ਐਨ ਪੂਰਾ ਟੌਪ ਕੁਆਲਿਟੀ ਦਾ। ਥੋੜਾ ਜਿਹਾ ਬੱਚੇ ਕਰਕੇ ਕਰਦਾ ਪਸ਼ੂ ਔੜ ਕੱਦ ਐਨ ਪੂਰੀ ਚੰਗੀ ਜਾਤ ਕੁਆਲਿਟੀ ਦੀ।
ਅੱਡਣਾ ਦੇ। ਕਿਹੜੀ?
ਮੈਂ ਮੋੜ ਲਿਆ ਵੀਰੇ, ਮੋੜ ਲਿਆ। ਪੂਰਾ ਗੈਪ ਤੇ ਥਣ ਆ ਸੱਜਣੋਂ, ਝੋਟੀ ਨੂੰ ਲੱਗਿਆ ਹੋਇਆ। ਦੁੱਧ ਕਿੰਨਾ ਕੁ ਤਿਆਰ ਆ ਜੀ ਇਹਦੇ ਥੱਲੇ?
ਇਹ ਥੱਲੇ ਸੋਲਾਂ ਕਿਲੋ ਦਾ ਜੀ।
ਸੋਲਾਂ ਕਿਲੋ ਜੀ। ਅੱਛਾ, ਰੇਟ ਇਹਦਾ ਵੀ ਫੋਨ ਤੇ ਕਰੋਗੇ?
ਨਾ, ਇਹਦਾ ਦੱਸ।
ਇਹਦਾ ਕੀ ਰੇਟ ਆ ਜੀ?
ਇਹਦਾ ਮੁੱਲ ਸਵਾ ਦੋ, ਇੱਕ ਲੱਖ ਪਚੱਤਰ ਹਜ਼ਾਰ ਦੇ ਦੇਣੀ।
ਅੱਛਾ, ਮੁੱਲ ਹੈਗਾ ਸਵਾ ਦੋ ਲੱਖ ਰੁਪਈਆ, ਇੱਕ ਪਚੱਤਰ ਦੀ ਕੱਟੀ ਹੋ ਜੂਗੀ। ਲੈ ਤੀਜੀ ਸੱਜਣੋਂ ਦਿਖਾਉਣਾ। ਤਾਜੀ ਹੈ ਜੀ ਇਹ ਸੂਈ?
ਇਹ ਜਮਾ ਰਾਤ ਦੀ ਸੂਈ ਹੈ ਜੀ।
ਅੱਛਾ, ਰਾਤ ਦੀ ਸੂਈ ਸੀ ਸੱਜਣੋਂ। ਦੁੱਧ ਕਿੰਨਾ ਕੁ ਤਿਆਰ ਹੈ ਜੀ ਇਹਦੇ ਥੱਲੇ?
ਉਹਦਾ ਬੋਲ ਹੀ ਆ ਜੀ, ਦੁੱਧ ਤਾਂ ਦੇ ਦੂ ਪੰਦਰਾਂ ਸੋਲਾਂ ਕਿਲੋ ਦੁੱਧ ਦਾ ਕੋਈ।
ਅੱਛਾ, ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ, ਹਜੇ ਬੋਲੇ ਚ ਹੀ ਆ, ਹਜੇ ਥੋੜਾ ਕਾਣੀ ਕੱਢਿਆ ਹੋਇਆ। ਮੋੜ ਲਿਆ ਵੀਰੇ। ਪੂਰੇ ਟੌਪ ਕੁਆਲਿਟੀ ਦੇ ਸੱਜਣੋਂ ਪਸ਼ੂ ਨੇ। ਥਣ ਥੁਣ ਦੀ ਕੁਆਲਿਟੀ ਦੇਖ ਲਓ। ਇਹਦਾ ਕੀ ਰੇਟ ਰਹੂਗਾ ਜੀ?
ਇਹਦਾ ਮੁੱਲ ਸਵਾ ਦੋ, ਇੱਕ ਪਚਾਸੀ ਦੀ ਹਾਂ ਨਾ ਜੀ।
ਅੱਛਾ, ਇੱਕ ਪਚਾਸੀ ਦੀ ਹਾਂ ਨਾ ਹੋ ਜੂਗੀ। ਲੈ ਚੌਥੀ ਝੋਟੀ ਸੱਜਣੋਂ ਆ ਆ ਗਈ। ਇਹਦਾ ਕਿਹੜਾ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਹੈਗੀ ਬਾਰਾਂ ਤੇਰਾਂ ਦਿਨ ਦੀ ਸੂਈ।
ਬਾਰਾਂ ਤਰ੍ਹਾਂ। ਦੁੱਧ ਕਿੰਨਾ ਕੁ ਤਿਆਰ ਹੈ ਜੀ ਇਹਦੇ ਥੱਲੇ?
ਦੁੱਧ ਸਹੀ ਹੈ ਸਤਾਰਾਂ ਸਾਢੇ ਸਤਾਰਾਂ ਕਿਲੋ ਚੋਣ।
ਅੱਛਾ, ਦੁੱਧ ਹੈਗਾ ਸਹੀ ਹੈਗਾ ਸਤਾਰਾਂ ਕਿਲੋ ਸੱਜਣੋਂ। ਲੈ ਲੇਵਾ ਲੂਵੇ ਦੇ ਇਹਦੇ ਵੀ ਸਾਰੇ ਪਸ਼ੂ ਸੱਜਣ, ਲੇਵੇ ਦੇ ਸਾਰੇ ਪਸ਼ੂ ਸਾਰੇ ਸਾਫ਼ ਹੁੰਦੇ ਨੇ, ਇਹਨਾਂ ਦੇ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ, ਥੱਲੋਂ ਪਸ਼ੂ ਮਾੜਾ ਨਹੀਂ ਲੈਂਦੇ ਹੈਗੇ। ਚਵਾਈ ਚਵੂਈ ਦਾ ਦੇਖ ਸਕਦੇ ਹੋ।
ਮੋੜਲਾ ਮੋੜਲਾ। ਲੈ ਕੱਦ ਕਾਠ ਸੱਜਣੋਂ ਐਨ ਪੂਰੇ ਚੰਗੇ ਨੇ। ਇਹਦਾ ਕੀ ਰੇਟ ਰਹੂਗਾ ਜੀ?
ਇਹਦਾ ਢਾਈ ਲੱਖ ਰੁਪਇਆ ਜੀ, ਦੋ ਲੱਖ ਦਸ ਹਜ਼ਾਰ ਦੇ ਦਾ।
ਅੱਛਾ, ਮੁੱਲ ਹੈਗਾ ਢਾਈ ਲੱਖ ਰੁਪਈਆ, ਦੋ ਲੱਖ ਦਸ ਹਜ਼ਾਰ ਦੀ ਹੋ ਜਾਊਗੀ। ਪੰਜਵੀਂ ਝੋਟੀ ਸੱਜਣੋਂ ਆ ਆ ਗਈ। ਇਹਦਾ ਸੂਆ ਜੀ?
ਇਹ ਪਲੂਣ ਆ ਜੀ।
ਭਲੂਣਾ, ਠੀਕ ਹੈ। ਦੁੱਧ ਕਿੰਨਾ ਕੁ ਤਿਆਰ ਹੈ ਜੀ ਇਹਦੇ?
ਦੁੱਧ ਚੌਦਾਂ ਕਿਲੋ ਸਹੀ ਹੈ ਜੀ ਐਨ।
ਅੱਛਾ, ਦੁੱਧ ਹੈਗਾ ਚੌਦਾਂ ਕਿਲੋ ਸੱਜਣੋਂ, ਪੂਰਾ ਐਨ ਕੰਡੇ ਵਾਲਾ,
ਕਿਹੜੀ ਦਾ ਜੀ? ਇਹਦਾ ਮੁੱਲ ਇੱਕ ਪਝੱਤਰ ਕਰਦੇ।
ਐਨ ਪੂਰੀ ਜਾਤ ਕੁਆਲਿਟੀ ਦੀ ਝੋਟੀ ਆ ਸੱਜਣੋਂ। ਥੋੜੀ ਜਿਹੀ ਫਲਵੈਰੀ ਆ, ਪਰ ਜੇ ਜਾਨਵਰ ਦੀ ਗੱਲ ਕਰ ਲਈ ਐਨ ਪੂਰੀ ਟੌਪ ਕੁਆਲਿਟੀ ਦੀ ਆ। ਤੁਹਾਨੂੰ ਲਾਸਟ ਦੇ ਵਿੱਚ ਬੱਚਿਆਂ ਦੇ ਵੀ ਝਾਤੀ ਮਰਾ ਦਾਂਗੇ। ਇਹਦਾ ਕੀ ਰੇਟ ਰਹੂਗਾ ਜੀ?
ਮੁੱਲ ਇੱਕ ਪਝੱਤਰ, ਹਾਂ ਨਾ ਇੱਕ ਚਾਲੀ ਦੀ।
ਅੱਛਾ, ਮੁੱਲ ਹੈਗਾ ਇੱਕ ਪਚੱਤਰ, ਹਾਂ ਨਾ ਹੋ ਜਾਊਗੀ ਇੱਕ ਲੱਖ ਚਾਲੀ ਹਜ਼ਾਰ ਦੀ। ਲੈ ਲਾਸਟ ਵਾਲੀ ਝੋਟੀ ਸੱਜਣੋਂ ਆ ਗਈ। ਇਹਦਾ ਕਿਹੜਾ ਸੂਆ ਜੀ?
ਇਹਦਾ ਪਹਿਲਾ ਸੂਆ ਜੀ, ਚਾਰ ਦੰਦ ਹੈ ਮੂੰਹ, ਗੱਭਣਾ ਇਹ,
ਅੱਛਾ, ਸੂਆ ਹੈਗਾ ਪਹਿਲਾ, ਚਾਰ ਦੰਦ। ਕਿੰਨੇ ਕੁ ਦਿਨ ਕੱਢਦੀ ਹੈ ਜੀ ਇਹ?
ਕੱਢੂ ਦੋ ਚਾਰ ਦਿਨ।
ਅੱਛਾ, ਦੋ ਚਾਰ ਦਿਨ ਲੈ ਜਾਊਗੀ। ਕਿੰਨਾ ਕੁ ਦੁੱਧ ਪਾ ਦੂ ਝੋਟੀ ਇਹ?
ਦੁੱਧ ਪੰਦਰਾਂ ਸੋਲਾਂ ਕਿਲੋ ਐਨ ਪਾਊ ਜੀ ਖਰਾ।
ਅੱਛਾ, ਦੁੱਧ ਪਾ ਦੂਗੀ ਪੰਦਰਾਂ ਸੋਲਾਂ ਕਿਲੋ ਐਨ ਖੁੱਲਾ। ਮੋੜ ਲੈ ਵੀਰੇ। ਦੂਜੇ ਸੂਗੀ ਜੀ ਇਹ?
ਨਹੀਂ, ਪਹਿਲਾ ਸੂਆ ਹੈ, ਚਾਰ ਦੰਦ ਹੈ ਜੀ ਮੂੰਹੋਂ ਜੀ।
ਅੱਛਾ, ਭਲੂਣ ਸੂਗੀ। ਅੱਛਾ, ਬਸ ਸੱਜਣਾ ਭਲੂਣ ਦਾ ਲੇਵਾ ਇਹੋ ਜਿਹਾ ਦੇਖਿਆ ਨਹੀਂ ਹੈਗਾ ਕਦੇ। ਕੀ ਰੇਟ ਰਹੂਗਾ ਜੀ ਇਹਦਾ?
ਇਹਦਾ ਦੋ ਲੱਖ ਦਸ ਹਜ਼ਾਰ, ਹਾਂ ਨਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਜੀ।
ਅੱਛਾ, ਇੱਕ ਪਚਵੰਜਾ ਦੀ ਹੋ ਜੂ ਸੱਜਣੋਂ।
ਕਬਰੀ ਦੇ ਬਾਈ ਕਿੰਨੇ ਪੈਸੇ? ਇਹਦਾ ਇੱਕ ਪਝੱਤਰ ਹੈ।
ਦੁਬਾਰੇ ਫੇਰ ਝਾਤ ਮਰਾ ਦੀ ਸਾਰੇ ਪਸ਼ੂਆਂ ਤੇ। ਆਹ ਝੋਟੀ ਦਾ ਮੁੱਲ ਹੋਊਗਾ ਫੋਨ ਤੇ। ਐਨ ਪੂਰੀ ਟੌਪ ਕੁਆਲਿਟੀ ਦੀ ਆ। ਲੈ ਮੋਬਾਈਲ ਨੰਬਰ ਲੈ ਕੇ ਦਿੰਦੇ ਆ ਤੁਹਾਨੂੰ, ਸੱਜਣੋਂ ਸੰਪਰਕ ਕਰ ਲਿਓ। ਲੈ ਮੋਬਾਈਲ ਨੰਬਰ ਬੋਲ ਦਿਓ ਜੀ।
ਅਠੱਤਰ ਅੱਠ ਚੁਰਾਸੀ ਬਾਰਾਂ ਤਿੰਨ ਤੇਈ।
ਠੀਕ ਹੈ ਜੀ, ਅਠੱਤਰ ਅੱਠ ਚੁਰਾਸੀ ਜੀ ਬਾਰਾਂ ਤਿੰਨ ਤੇਈ।
ਹਾਂ ਜੀ, ਬਾਰਾਂ ਤਿੰਨ ਤੇਈ ਜੀ।
ਲੈ ਸੱਜਣੋਂ ਤੁਹਾਨੂੰ ਬੱਚਿਆਂ ਦੇ ਵੀ ਝਾਤ ਮਰਾ ਦਈਏ ਸਾਰਿਆਂ ਦੇ।
ਜਮਾ ਨਾੜੂ ਵਾਲਾ ਨਹੀਂ, ਪੰਜ ਪੰਜ ਸੱਤ ਸੱਤ ਦਿਨ।
ਠੀਕ ਹੈ ਜੀ, ਠੀਕ ਹੈ। ਲੈ ਆਹ ਸੱਜਣੋਂ ਹਰੇਕ ਝੋਟੀ ਦਾ ਬੱਚਾ ਅੱਗੇ ਬੈਠਾ ਦੇਖ ਸਕਦੇ ਹੋ। ਮੈਂ ਹੋਰ ਦਿਖਾਉਣਾ ਤੁਹਾਨੂੰ ਐ ਟੌਪ ਕੁਆਲਿਟੀ ਦੇ ਜਾਨਵਰ। ਲੈ ਸੱਜਣੋਂ ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਬਾਈ?
ਵਧੀਆ ਵੀਰੇ ਵਧੀਆ।
ਨਾਮ ਜੀ?
ਕਾਲਾ ਬਾਈ।
ਕਾਲਾ। ਕਿਹੜਾ ਪਿੰਡ ਆ ਬਾਈ?
ਹਾਸਨਪੁਰ ਵੀਰੇ, ਜ਼ਿਲ੍ਹਾ ਸੰਗਰੂਰ।
ਹਸਨਪੁਰ, ਜ਼ਿਲ੍ਹਾ?
ਸੰਗਰੂਰ।
ਜ਼ਿਲ੍ਹਾ ਸੰਗਰੂਰ। ਕਿਆ ਜਾਨਵਰ ਲਿਆਏ ਬਾਈ?
ਹੈ ਵੀਰੇ?
ਹੈ ਸੱਤ ਝੋਟੀਆਂ ਲੈ ਕੇ ਆਇਆ।
ਅੱਜ ਸੱਤ।
ਲੈ ਸੱਜਣੋਂ ਦਿਖਾਵਾਂਗੇ ਤੁਹਾਨੂੰ ਐਨ ਚੰਗੇ ਚੰਗੇ ਪਸ਼ੂ। ਆਹ ਝੋਟੀ ਦਿਖਾਉਣਾ। ਕਿਹੜਾ ਸੂਆ ਬਾਈ ਇਹਦਾ?
ਪਲੂਣ ਆ ਵੀਰੇ, ਪਲੂਣ ਆ।
ਲੈ ਸੂਆ ਹੈਗਾ ਪਲੂਣ।
ਦੋ ਦੰਦ ਦਾ ਮੂੰਹ ਚੋਂ ਵੀ ਵਾਲੇ।
ਅੱਛਾ, ਮੂੰਹੋਂ ਹੈਗਾ ਦੋ ਦੰਦ। ਲੈ ਸੱਜਣੋਂ ਲੇਵਾ ਲੂਆ ਦੇਖ ਲਓ, ਕਮਾਲ ਹੋਈ ਪਈ ਆ। ਕੱਲਾ ਕੱਲਾ ਥਣਾ। ਲੰਬੀ ਜੀ ਤੋਰ ਦੇ ਬਾਈ, ਲੰਬੀ ਜੀ।
ਆ ਜਾ ਵੀਰੇ ਆ ਜਾ।
ਲੈ ਛੋਟਾ ਸਿੰਘ ਆ ਸੱਜਣੋਂ, ਗੋਲ ਸਿੰਘ। ਬਾਈ ਕਿਹ ਦਿਨ ਦੀ ਸੂਈ ਆ?
ਅੱਜ ਚੌਥਾ ਦਿਨ ਆ ਵੀਰੇ ਸੂਈ ਨੂੰ।
ਸੂਈ ਨੂੰ ਹੈਗਾ ਚੌਥਾ ਦਿਨ, ਦੇਖ ਸਕਦੇ ਹੋ। ਥਣ ਥੁਣ ਵਧੀਆ ਕੱਢਦੇ ਆ ਬਸ ਤੇ।
ਬਾਹਲੇ ਵਧੀਆ, ਬੌਲਾ ਵੀ ਕੱਟੀ ਥੱਲੇ ਬਾਰਾਂ ਤੇਰਾਂ ਕਿਲੋ ਤਿਆਰ ਆ ਹੁਣ ਤੀਜੇ ਦਿਨ।
ਅੱਛਾ,
ਹਾਂ।
ਲੈ ਦੇਖ ਲਓ ਸੱਜਣੋ, ਪੂਰੀ ਐ ਟੌਪ ਕੁਆਲਿਟੀ ਦੀ ਆ, ਬਰੀਕੀਆਂ ਬਹੁਤ ਨੇ ਕੱਟੀ ਸੱਜਣੋਂ, ਦੇਖ ਸਕਦੇ ਹੋ।
ਦੁੱਧ ਕਿੰਨਾ ਕਾ ਬਾਈ?
ਬੌਲਾ ਹੁਣ ਬਾਰਾਂ ਲੀਟਰ ਹੂ, ਤੀਜਾ ਦਿਨ ਆ ਸੂਈ ਨੂੰ ਅੱਜ।
ਅੱਛਾ, ਬੋਲਾ ਹੈਗਾ ਬਾਰਾਂ ਲੀਟਰ ਦਾ। ਲੈ ਸੱਜਣੋ, ਝੋਟੀ ਤੇ ਦੇਖ ਲਓ, ਮੇਲਾ ਲੱਗਿਆ ਪਿਆ।
ਲਾ ਬੰਨੀ।
ਬੰਦੇ ਬੰਦੇ। ਕੀ ਮੁੱਲ ਮੱਲ ਕਰਦੇ ਆ ਬਾਈ?
ਮੁੱਲ ਦੋ ਦਸ ਵੀਰੇ।
ਦੋ ਲੱਖ ਦਸ ਹਜ਼ਾਰ ਰੁਪਇਆ। ਕਿੰਨਾ ਕੁ ਦੁੱਧ ਪਾ ਦੂ?
ਬੌਲਾ ਹੁਣ ਬਾਰਾਂ ਲੀਟਰ ਤਿਆਰ ਆ, ਚੌਥਾ ਦਿਨ ਸੂਈ ਨੂੰ।
ਅੱਛਾ, ਦੇ ਦੂਗੀ ਪੰਦਰਾਂ ਕਿਲੋ?
ਆਰਾਮ ਨਾਲ ਦੁੱਗੀ ਆ ਹਲੇ ਮੂੰਹ ਚੋਂ, ਔਲ ਨਹੀਂ ਫੌਲ ਨਹੀਂ।
ਅੱਛਾ, ਮੂੰਹੋਂ ਦੋਗੀ ਆ। ਅੱਛਾ, ਬੱਚਾ ਕਿਹੜਾ ਉਹਦਾ ਸਾਹਮਣੇ ਹੈ?
ਬੱਚਾ ਉਹ ਬੈਠਾ ਸਾਹਮਣੇ, ਕੱਟੀ ਆ ਪਿੱਛੇ।
ਅੱਛਾ ਅੱਛਾ, ਮੰਗ ਹੈਗਾ ਸੱਜਣੋ ਇਕੱਠੀ। ਲੈ ਆ ਵੀ ਤੋਰ ਦੇ ਝੋਟੀ।
ਆ ਵੱਡੀ ਝੋਟੀ ਤੋਰੀ ਕਾਲੇ ਕੱਢ ਕੇ।
ਇਹਦਾ ਸੂਆ ਬਾਈ ਕਿਹੜਾ?
ਇਹ ਤੀਜਾ ਸੂਆ ਵੀਰੇ।
ਅੱਛਾ, ਤੀਜਾ ਸੂਆ। ਲੈ ਸੱਜਣੋ, ਸੂਆ ਹੈਗਾ ਤੀਜਾ, ਝੋਟੀ ਪੈਂਦੀ ਆ ਦੂਜਿਆਂ 'ਚ, ਦੇਖ ਸਕਦੇ ਹੋ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਇਹਦੇ ਲਈ ਸਤਾਰਾਂ ਲੀਟਰ ਤਿਆਰ ਆ ਬਈ ਹੁਣ, ਆ ਕੰਡੇ ਵਾਲਾ ਜਮਾ।
ਕੰਡੇ ਵਾਲਾ ਦੁੱਧ ਹੈਗਾ ਸਤਾਰਾਂ ਲੀਟਰ ਸੱਜਣੋ, ਕੰਡੇ ਵਾਲਾ ਤਿਆਰ। ਕੱਲਾ ਕੱਲਾ ਥਣ ਆ, ਪੂਰੇ ਟੌਪ ਕੁਆਲਿਟੀ ਦੀ ਝੋਟੀ ਹੈ। ਸੂਈ ਕਿੰਨੇ ਦਿਨਾਂ ਦੀ ਹੋਈ ਆ ਬਾਈ?
ਸੂਈ ਨੂੰ ਅੱਜ ਹਫਤਾ ਹੋ ਗਿਆ ਵੀਰੇ ਨੂੰ।
ਅੱਛਾ, ਸੂਈ ਨੂੰ ਹੋ ਗਿਆ ਹਫਤਾ। ਇਹਦਾ ਮੁੱਲ
ਇਹਦਾ ਮੁੱਲ ਹੈਗਾ ਦੋ ਵੀਹ।
ਦੋ ਲੱਖ ਵੀਹ ਹਜ਼ਾਰ। ਮੋੜ ਲਿਆ ਵੀਰੇ, ਮੋੜ ਲਿਆ, ਮੋੜ ਲਿਆ। ਦੋ ਲੱਖ ਵੀਹ ਹਜ਼ਾਰ। ਚਵਾਈ ਚੂਈ ਦੀ ਕਿਵੇਂ?
ਬਾਲੀ ਇੱਕ ਨੰਬਰ।
ਅੱਛਾ, ਠੀਕ ਹੈ। ਚਵਾਈ ਚੂਈ ਦੀ ਬਾਈ ਕਹਿੰਦਾ ਐਨ ਓਕੇ ਆ। ਆ ਵੀ ਕੱਟੀ ਆਪਣੀ ਆ?
ਨਹੀਂ, ਇਹ ਇਹਨਾਂ ਦੀ ਆਪਣੀ ਤਾਂ ਆਹ ਨੇ ਕੱਟੀਆਂ ਅੱਠ ਨੇ ਵੀਰੇ ਇੱਧਰ ਨੂੰ।
ਅੱਛਾ, ਇੱਧਰ ਨੇ। ਠੀਕ ਆ, ਠੀਕ ਆ, ਠੀਕ।
ਆਹ ਰਾਤ ਦੀ ਸੂਈ ਆ ਕੱਟੀ ਅੱਜ ਹੀ, ਹਲੇ ਜੇਰ ਪਈ ਨਹੀਂ ਹਲੇ।
ਆਹਾ, ਅੱਛਾ, ਰਾਤ ਸੂਈ ਆ।
ਤੜਕੇ ਚਾਰ ਕੁ ਵਜੇ ਸੂਈ ਆ, ਜੇਰ ਪੈਂਦੀ ਆ ਹੁਣੀ।
ਬੋਲਾ ਕਿੰਨਾ ਕੱਢਿਆ?
ਹਲੇ ਤਾਂ ਬ- ਬੱਚਾ ਵੀ ਨਹੀਂ ਲਾਇਆ।
ਅੱਛਾ, ਬੱਚਾ ਵੀ ਨੀ ਲਾਇਆ ਹਜੇ।
ਹਾਂ, ਹਲੇ ਤਾਂ ਜੇਰ ਪੈ ਲਈ ਆ।
ਠੀਕ ਆ, ਠੀਕ ਆ, ਠੀਕ ਆ। ਹਜੇ ਬਾਈ ਕਹਿੰਦਾ ਜੇਰ ਪਈ ਨਹੀਂ ਹੈਗੀ।
ਬੱਚਾ ਤੇ ਬੁਲਾਤਾ, ਮਾੜੀ ਮਾੜੀ ਠੰਡੀ ਸੀ ਲਾ।
ਅੱਛਾ, ਬੱਚੇ ਨੂੰ ਦੁੱਧ ਪਿਆਦਾ ਹੈ।
ਹਾਂ ਹਾਂ, ਪਿਆ।
ਠੀਕ ਆ, ਠੀਕ। ਇਹਦਾ ਮੁੱਲ ਕੀ ਕਰਦਾ?
ਇਹਦਾ ਮੁੱਲ ਇੱਕ ਪਝੱਤਰ।
ਇੱਕ ਲੱਖ ਪਚੱਤਰ ਹਜ਼ਾਰ ਰੁਪਈਆ। ਇਹ ਕਿੰਨਾ ਕੁ ਦੁੱਧ ਦੇ ਦੂ ਬਾਈ?
ਇਹ ਵੀ ਦੁੱਧ ਦੇ ਦੂ ਤੇਰਾਂ ਚੌਦਾਂ ਕਿਲੋ ਆਰਾਮ ਨਾਲ।
ਅੱਛਾ, ਠੀਕ ਆ, ਠੀਕ ਆ।
ਪਹਿਲਣੀ ਆ ਇਹ ਵੀ।
ਨਾ ਜਾਨਵਰਾਂ ਨੂੰ ਪੂਰੇ ਕਮਾਲ ਦੇ ਨੇ ਤੁਹਾਡੇ ਲਵੇ। ਆ ਵੀ ਆਪਣੀ ਆ?
ਇਹ ਵੀ ਆਪਣੀਆਂ ਸਾਰੀਆਂ ਆਪਣੀਆਂ ਨੇ, ਤਿੰਨੇ ਨੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆਪਣੀ ਉਹ ਲਿਆ ਕੱਟੀ ਕੱਢ ਕੇ।
ਆਹ ਤੋਰ ਦੇ ਆਹ ਬਾਈ।
ਆਹ ਤੋਰ ਝੋਟੀ ਉਹ ਕੱਢ ਕੇ।
ਇਹਦਾ ਬਾਈ ਸੂਆ ਕਿਹੜਾ?
ਇਹਦਾ ਦੂਜਾ ਸੂਆ ਵੀਰੇ।
ਸੂਆ ਹੈਗਾ ਦੂਜਾ। ਇਹਦੇ ਥੱਲੇ ਦੁੱਧ ਬਾਈ ਕਿੰਨਾ ਕੁ ਤਿਆਰ?
ਇਹ ਥੱਲੇ ਸੋਲਾਂ ਲੀਟਰ ਤਿਆਰ ਆ ਹੁਣ।
ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਇਹਨੂੰ ਵੀ ਹਫਤਾ ਹੋ ਗਿਆ।
ਸੂਈ ਨੂੰ ਹਫਤਾ ਹੋ ਗਿਆ। ਦੁੱਧ ਹੈਗਾ ਸੋਲਾਂ ਲੀਟਰ ਤਿਆਰ। ਥਣ ਥੁਣ ਸੱਜਣੋ ਬੜਾ ਕਮਾਲ ਦਾ, ਟੌਪ ਕੁਆਲਿਟੀ ਦਾ ਕਹਿ ਸਕਦੇ ਹਾਂ ਆਪਾਂ।
ਆਇਆ ਪਈ ਬੈ ਆ ਕੀ ਲਾਈ ਫਿਰਦਾ ਭੈਣ ਦਾ।
ਲੈ ਦੇਖ ਸਕਦੇ ਹੋ ਆਹ ਚੀਜ਼ਾਂ ਦੇਖੋ ਸੱਜਣੋ। ਮੋੜ ਲੈ ਵੀਰੇ
ਓਏ ਅਸਬ, ਓਏ ਅਸਬ।
ਥੋੜਾ। ਮੰਡੀ ਤੇ ਪਸ਼ੂ ਕਾਲ ਜੀ ਲੱਗ ਜਾਣਾ ਕਰਨਾ, ਦਰਜਾਂ ਦਾ ਪਸ਼ੂ ਤਾਂ ਕਰਕੇ। ਇਹਦਾ ਪਾ ਬਾਈ?
ਇਹਦਾ ਦੋ ਵੀਹ।
ਇਹਦਾ ਦੋ ਲੱਖ ਵੀਹ ਹਜ਼ਾਰ ਰੁਪਈਆ। ਠੀਕ ਹੈ। ਬਸ ਸੱਜਣੋ, ਬਾਈ ਹੋਰੀ ਵਿੱਚ ਸੌਦਾ ਸੌਦਾ ਚੱਲ ਰਿਹਾ ਤਾਂ ਕਰਕੇ।
ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦੇਣਾ, ਸੰਪਰਕ ਕਰ ਲੈ। ਬਾਈ ਮੋਬਾਈਲ ਨੰਬਰ ਬੋਲ ਦੇ।
ਪਚਾਨਵੇਂ ਨੌ ਸੌ ਬਾਈ ਜ਼ੀਰੋ ਪੱਚੀ ਬੱਤੀ,
ਪਚਾਨਵੇਂ ਨੌ ਸੌ ਬਾਈ
ਜ਼ੀਰੋ ਪੱਚੀ ਬੱਤੀ।
ਜ਼ੀਰੋ ਪੱਚੀ ਬੱਤੀ।
ਹਾਂ ਵੀਰੇ, ਘਰੇ ਹੁੰਦੇ ਨੇ ਵੀਰੇ ਬਾਰਾਂ ਤੇਰਾਂ ਪਸ਼ੂ।
ਠੀਕ ਹੈ ਬਾਈ, ਘਰੇ ਕਿਆ ਪਸ਼ੂ ਹੁੰਦੇ ਆ? ਅੱਛਾ, ਘਰੇ ਹੁੰਦੇ ਨੇ ਬਾਰਾਂ ਤੇਰਾਂ ਪਸ਼ੂ। ਠੀਕ ਹੈ ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ ਸੱਜਣੋ, ਕੋਈ ਵੀ ਪਸ਼ੂ ਖਰੀਦਣਾ ਹੋਵੇ। ਲੈ ਸੱਜਣੋ, ਬਾਈ ਨਾਲ ਕਰਾਉਣੇ ਗੱਲਬਾਤ। ਧਨੌਲਾ ਮੰਡੀ ਤੇ ਚੰਗੀਆਂ ਮਈਆਂ ਲੈ ਕੇ ਪਹੁੰਚਿਆ ਬਾਈ। ਕੀ ਹਾਲ ਨੇ ਵੀਰੇ?
ਵਧੀਆ, ਠੀਕ ਆ ਬਾਈ ਜੀ।
ਨਾਮ ਕੀ ਹੈ ਜੀ?
ਸੁਖਵਿੰਦਰ ਸਿੰਘ ਆ ਜੀ।
ਅੱਛਾ ਜੀ, ਤੇ ਬਾਈ ਏਰੀਆ ਕਿਹੜਾ ਆਪਣਾ?
ਆਪਣਾ ਏਰੀਆ ਆਹੀ ਹੈ ਜੀ, ਇੱਥੋਂ ਤਿੰਨ ਕਿਲੋਮੀਟਰ ਆ, ਪਿੰਡ ਉੱਪਲੀ ਆ ਜੀ, ਜ਼ਿਲ੍ਹਾ ਜਾਂ ਬਰਨਾਲਾ ਜੀ।
ਉਪਲੀ ਪਿੰਡ, ਜ਼ਿਲ੍ਹਾ ਜੀ ਬਰਨਾਲਾ? ਜ਼ਿਲ੍ਹਾ ਹੈਗਾ ਬਰਨਾਲਾ। ਤੇ ਦੋ ਮਈਆਂ ਨੇ ਬਾਈ ਹੈ?
ਹਾਂ ਹਾਂ ਜੀ, ਦੋ ਨੇ ਜੀ, ਦੋਨੇ ਸੂਈਆਂ ਹੋਈਆਂ ਨੇ ਵੀਰੇ।
ਸੂਈਆਂ ਨੇ ਬਾਈ ਦੋਏ? ਦੋਏ ਸੂਈਆਂ ਨੇ। ਲੈ ਸੱਜਣੋ, ਆਹ ਝੋਟੀ ਦੀ ਲੈਣੇ ਡਿਟੇਲ। ਲੈ ਤੋਰ ਬਾਈ ਇਹਨੂੰ। ਕਿਹੜਾ ਸੂਆ ਬਾਈ ਇਹਦਾ?
ਇਹ ਦੂਜਾ ਸੂਆ ਵੀਰੇ।
ਸੂਆ ਹੈਗਾ ਸੱਜਣੋ ਦੂਜਾ। ਛੋਟੇ ਸਿੰਗ ਦੀ ਆ, ਗੋਲ ਸਿੰਗ ਦੀ ਝੋਟੀ ਆ। ਕਿਆ ਇੱਕ ਦਿਨਾਂ ਦੀ ਸੂਈ ਹੋਈ ਆ ਬਾਈ?
ਇਹਨੂੰ ਹਫ਼ਤਾ ਕੁ ਹੋਇਆ ਸੂਈ ਨੂੰ।
ਹਫਤਾ ਸੱਜਣੋਂ ਸੂਈ ਨੂੰ ਆ। ਥੋੜਾ ਸਿੰਗ ਉੱਪਰ ਨੂੰ ਮੁੜਿਆ ਹੋਇਆ, ਪਰ ਗੋਲ ਸਿੰਗ ਜਿਹਾ ਦੇਖ ਸਕਦੇ ਹੋ। ਕੱਲਾ ਕੱਲਾ ਥਣ, ਟੌਪ ਕੁਆਲਿਟੀ ਦਾ ਲੇਵਾ। ਮੋੜ ਲੈ ਵੀਰੇ। ਐਨ ਚੰਗਾ ਲੱਗਿਆ ਹੋਇਆ, ਪੂਰਾ ਮੁੱਠੀ ਵਾਲਾ ਥਣ ਸੱਜਣੋਂ। ਲੈ ਬਾਈ ਨੂੰ ਦੁੱਧ ਅੱਧ ਪੁੱਛਦਾ ਵੀ ਕਿੰਨਾ ਕੁ ਦੁੱਧ ਆ, ਕੀ ਰੇਟ ਰੂਟ ਕਰਦਾ। ਸੱਜਣੋਂ ਲੇਵਾ ਲੂਆ ਬੜਾ ਚੰਗਾ। ਬਾਈ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਵੀਰੇ ਹੁਣ ਪੰਦਰਾਂ ਕਿਲੋ ਤਿਆਰ ਹੈ ਇਸ ਨੂੰ।
ਕੰਡੇ ਵਾਲਾ ਹੈ?
ਹਾਂ ਜੀ, ਕੰਡੇ ਵਾਲਾ ਜੀ।
ਠੀਕ ਹੈ। ਬੱਚਾ ਕੀ ਹੈ ਇਹਦਾ?
ਕੱਟਾ ਜੀ।
ਮਾਂਗਰ ਸੱਜਣੋਂ ਮੇਲ ਕਾਫਾ ਦੇਖ ਸਕਦੇ ਹੋ। ਲੇਵੇ ਲੂ ਧਾਰ ਧੂਰ ਕਿਵੇਂ ਬਾਈ?
ਜਮਾ ਵੀਰੇ ਪੋਲੀ ਆ, ਰੂਹ ਵਰਗੀ ਆ, ਜਮਾ ਓਕੇ ਆ ਵੀਰੇ।
ਅੱਛਾ, ਸਾਫ ਚਵਾਈ ਦੀ। ਠੀਕ ਹੈ। ਤੇ ਕੀ ਰੇਟ ਕਰਦੇ ਆ ਬਾਈ ਇਹਦਾ ਆਪਾਂ?
ਮੁੱਲ ਵੀਰੇ ਇੱਕ ਅੱਸੀ ਕਰ ਦਿੰਦਾ।
ਇੱਕ ਲੱਖ ਅੱਸੀ ਹਜ਼ਾਰ ਰੁਪਏ ਰੇਟ ਕਰਦੇ ਆ। ਠੀਕ ਹੈ। ਤੇ ਦੂਜੀ ਝੋਟੀ ਸੱਜਣੋਂ ਆ ਗਈ ਆ। ਲੈ ਇਹ ਵੀ ਤੋਰ ਦੇ ਬਾਈ। ਇਹ ਕਿਹ ਦਿਨਾਂ ਦੀ ਸੂਈ ਹੋਈ ਆ?
ਇਹਨੂੰ ਵੀਰੇ ਦਸ ਦਿਨ ਹੋ ਗਏ ਸੂਈ ਨੂੰ।
ਅੱਛਾ, ਦਸ ਦਿਨ ਹੋ ਗਏ ਸੂਈ ਨੂੰ। ਸੂਆ ਦੂਜਾ ਇਹਦਾ ਵੀ?
ਇਹਦਾ ਵੀ ਦੂਜਾ ਵੀਰੇ।
ਸੂਆ ਸੱਜਣੋਂ ਇਹਦਾ ਵੀ ਦੂਜਾ। ਇਹਦਾ ਵੀ ਸਿੰਗ ਗੋਲ ਆ, ਲੇਵਾ ਲੂਵਾ ਦੇਖ ਸਕਦੇ ਹੋ। ਇਹਦਾ ਥੋੜਾ ਜਿਹਾ ਟਾਈਟ ਲੇਵਾ, ਬਾਹਰ ਨੂੰ ਲੇਵਾ ਘੱਟ ਦਿਖਾਉਂਦੀ ਆ, ਦੇਖ ਸਕਦੇ ਹੋ। ਥਣ ਥੁਣ ਦੀ ਕੁਆਲਿਟੀ ਇਹਦੀ ਵੀ ਬੜੀ ਚੰਗੀ ਆ। ਲੈ ਦੁੱਧ ਅੱਧ ਪੁੱਛਦਾ ਵੀ ਕਿੰਨਾ ਕੁ ਦੁੱਧ ਤਿਆਰ ਆ। ਪੂਰਾ ਗੈਪ ਤੇ ਥਣ ਲੱਗਿਆ ਸੱਜਣੋਂ ਝੋਟੀ ਨੂੰ। ਬਾਈ ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ?
ਇਹ ਥੱਲੇ ਵੀਰੇ ਦੁੱਧ ਹੁਣ ਚੌਦਾਂ ਕਿਲੋ ਤਿਆਰ ਆ।
ਦੁੱਧ ਚੌਦਾਂ ਕਿਲੋ ਤਿਆਰ ਆ। ਇਹ ਸੂਈ ਕਿਆ ਕਿੰਨੇ ਦੀ ਆ?
ਇਹ ਦਸ ਦਿਨਾਂ ਦੇ ਵੀਰੇ।
ਬੱਚਾ ਕੀ ਇਹਦਾ?
ਇਹ ਵੀ ਕੱਟਾ ਹੀ ਆ ਵੀਰੇ।
ਇਹਦੇ ਮਗਰ ਵੀ ਮੇਲ ਕਾਫਾ ਸੱਜਣੋਂ ਦੇਖ ਸਕਦੇ ਹੋ। ਦੁੱਧ
ਚੌਦਾਂ ਕਿਲੋ ਵੀਰੇ ਇਸ ਟਾਈਮ ਤਿਆਰ ਤਿਆਰ ਆ ਵੀਰੇ, ਕੰਡੇ ਵਾਲਾ ਵੀਰੇ।
ਤਿਆਰ ਕੰਡੇ ਵਾਲਾ ਹੈ। ਠੀਕ ਹੈ। ਇਹਦਾ ਮੁੱਲ ਕੀ ਕਰਦੇ ਆ ਬਾਈ?
ਇਹਦਾ ਮੁੱਲ ਵੀਰੇ ਇੱਕ ਨੱਬੇ ਕਰ ਦਿਓ।
ਇੱਕ ਨੱਬੇ। ਕਿੰਨੇ ਦੀ ਦੇ ਦਾਂਗੇ ਬਾਈ ਝੋਟੀ ਇਹ?
ਇਹ ਇੱਕ ਸੱਤਰ ਦੀ ਦੇ ਦਾਂਗੇ ਵੀਰੇ।
ਇੱਕ ਲੱਖ ਸੱਤਰ ਹਜ਼ਾਰ ਦੀ। ਆਹ ਝੋਟੀ ਕਿੰਨੇ ਦੀ ਦੇ ਦਾਂਗੇ?
ਇਹ ਪੂਰੇ ਡੇਢ ਦੀ ਦੇ ਦਾਂਗੇ ਬਾਈ।
ਅੱਛਾ, ਇਹ ਦੇ ਦਾਂਗੇ ਬਾਈ ਹੋਰੀ ਡੇਢ ਦੀ। ਲੈ ਸੱਜਣੋਂ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਆ, ਕੰਟੈਕਟ ਕਰ ਲਿਓ। ਲੈ ਬਾਈ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਚਾਲੀ ਬਾਈ,
ਚੁਰਾਨਵੇਂ ਛੇ ਸੌ ਚਾਲੀ ਜੀ
ਬਵੰਜਾ ਸੱਤ ਸੌ ਛੱਬੀ ਜੀ।
ਬਵੰਜਾ ਸੱਤ ਸੌ ਛੱਬੀ।
ਹਾਂਜੀ।
ਠੀਕ ਹੈ ਵੀਰੇ। ਲੈ ਸੱਜਣੋ ਆਹ ਬਾਈ ਨਾਲ ਕਰਾਉਣਾ ਗੱਲਬਾਤ। ਜਾਨਵਰ ਲਿਆ ਦੋ, ਇੱਕ ਹੈਗਾ ਗੱਭਣ, ਇੱਕ ਹੈਗਾ ਸੂਈ ਹੋਈ। ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ ਬਾਈ।
ਨਾਮ ਬਾਈ?
ਵਰਿੰਦਰ ਸਿੰਘ ਜੀ।
ਬਰਿੰਦਰ ਸਿੰਘ। ਕਿਹੜਾ ਏਰੀਆ ਬਾਈ?
ਦਿੜਬਾ ਜੀ।
ਕਿਹੜਾ ਪਿੰਡ ਕਿਹੜਾ?
ਬਾਸੀ ਅਰਕ ਜੀ।
ਬਾਸੀ ਅਰਕ। ਠੀਕ ਹੈ।
ਕਿਹੜੀ ਤੋਂ ਕਰੀਏ ਸ਼ੁਰੂ?
ਆ ਕਰ ਲਓ ਜੀ, ਇਹ ਤੋਂ ਸੂਈ ਹੋਈ ਤੋਂ।
ਅੱਛਾ, ਕਿਹੜਾ ਸੂਆ ਬਾਈ ਇਹਦਾ? ਲੈ ਤੋਰ ਇਹਨੂੰ, ਦਬਾ ਗੇੜਾ।
ਸੂਆ ਤੀਜਾ ਜੀ। ਤੋਰ ਬਾਈ।
ਲੈ ਸੱਜਣੋ, ਜੇ ਤਾਂ ਲੈਣੀਆਂ ਸੁਣੇ ਮੈਂ ਝੋਟੀ ਦੁੱਧ ਪੀਣ ਨੂੰ ਫਿਰ ਤਾਂ ਐਨ ਪੂਰੀ ਟੌਪ ਕੁਆਲਿਟੀ। ਜੇ ਤੁਸੀਂ ਸਿੰਗ ਸੁੰਗ ਦੇਖਣਾ ਤਾਂ ਥੋੜਾ ਜਿਹਾ ਸਿੰਗ ਹੈਗਾ ਟੇਢਾ ਵਿੰਗਾ ਜੀ। ਠੀਕ ਆ, ਲੈ ਦੇਖ ਸਕਦੇ ਹੋ। ਸੂਆ ਕਿਹੜਾ ਬਾਈ ਇਹਦਾ?
ਤੀਜਾ ਜੀ, ਤੀਜਾ।
ਸੂਆ ਹੈਗਾ ਤੀਜਾ। ਲੈ ਪਹਿਲਾਂ ਤਾਂ ਲੇਵੇ ਲੂਵੇ ਦੇ ਪਾਓ ਦਰਸ਼ਨ ਸੱਜਣੋ, ਐਨ ਪੂਰੀ ਕਮਾਲ ਕਰਾਉਂਦੀ ਆ ਝੋਟੀ। ਐਨ ਝੋਟੀਆਂ ਪੈਂਦੀ ਆ, ਕੋਈ ਮੈਂ ਚ ਨਹੀਂ ਪੈਂਦੀ। ਦੇਖ ਸਕਦੇ ਹੋ, ਲੱਥਾਂ ਲੇਵਾ ਦੇਖ ਸਕਦੇ ਹੋ। ਬਾਈ ਦੁੱਧ ਕਿੰਨਾ ਕਾ?
ਦੁੱਧ ਬਾਈ ਕਹਿਣ ਵਾਲਾ ਬਾਈ ਤੇਈ ਪੱਚੀ ਕੁਛ ਕਹਾਲਾ, ਦੁੱਧ ਉੱਨੀ ਕਿਲੋ ਆ ਪੂਰਾ।
ਅੱਛਾ, ਇਹਦਾ ਸਿੰਗ ਕਿਵੇਂ, ਇੱਕ ਤਾਹਾਂ ਨੂੰ ਇੱਕ ਨੀਵਾਂ ਜਿਹਾ
ਹਾਂ ਬਾਈ, ਇਹ ਤਾਂ ਸਾਹਮਣੇ ਆ ਤੁਹਾਡੇ ਐਂ ਆ।
ਹੈ। ਕੀ ਕਿਹੜੀ ਵੱਜਦੀ ਆ ਇਹ?
ਕਿਹੜੀ ਮਰਜ਼ੀ ਲਾ ਲਓ ਇਹਨੂੰ ਤਾਂ, ਬਲਦੀ ਬੁਲਦੀ ਤਾਂ ਕੋਈ ਨਹੀਂ, ਦੁੱਧ ਵਾਲੀ ਆ।
ਅੱਛਾ ਅੱਛਾ, ਦੁੱਧ ਅਠਾਰਾਂ ਕਿਲੋ,
ਦੁੱਧ ਉੱਨੀ ਕਿਲੋ ਆ ਤਿਆਰ ਬਾਈ।
ਉੱਨੀ ਕਿਲੋ, ਉੱਨੀ ਕਿਲੋ ਬਾਈ।
ਹਾਂ, ਕਹਿਣ ਨੂੰ ਬਾਈ ਤੇਈ ਪੱਚੀ ਕਹਾਲਾ, ਕੁਛ ਕਹਾਲਾ।
ਅੱਛਾ ਠੀਕ ਹੈ, ਸਾਢੇ ਨੌ ਕਿਲੋ ਹੁੰਦਾ ਵਾ ਉਹਦਾ ਡੰਗ ਦਾ ਹੈ, ਕੱਢ ਦੂਗੇ ਨਾ?
ਹਾਂ ਹਾਂ ਹੈਗਾ। ਹਾਂ, ਕੱਢਦੀ ਹੈ, ਕੰਡੇ ਦਾ ਕੱਢਦੀ ਹੈ।
ਅੱਛਾ, ਜੇ ਬੰਦਾ ਕੋਈ ਕਹੇ ਦੇ ਵੀ ਸਾਈ ਪਾ ਦਨੇ ਆ ਵੀ ਘਰੋਂ ਉੱਨੀ ਕਿਲੋ ਚਵਾ ਦੇ।
ਉੱਨੀ ਕਿਲੋ ਘਰੋਂ, ਵੀਹ ਚਵਾ ਦਾਂਗੇ ਜੀ ਘਰੋਂ।
ਅੱਛਾ, ਘਰੋਂ ਵੀਹ ਚਵਾ ਦੇਗਾ ਹੈ, ਕਹੇਗਾ ਉੱਨੀ।
ਹਾਂ ਹਾਂ, ਲੀਟਰ ਮਰ ਲੀਟਰ ਮਰਵਾ ਦਾਂਗੇ ਜੀ।
ਠੀਕ ਆ।
ਹਾਂ ਜੀ।
ਲੈ ਬਾਈ ਸੱਜਣੋਂ ਕਹਿੰਦਾ ਲੀਟਰ ਮਰਾ ਦਾਂਗੇ, ਜੇ ਕਿਸੇ ਸੱਜਣ ਨੇ ਸਾਈ ਪਾਉਣੀ ਆ ਤਾਂ ਸਾਈ ਪਾ ਦਿਓ ਬਾਈ ਦੇ ਅਕਾਊਂਟ ਨੰਬਰ 'ਚ, ਮੋਬਾਈਲ ਨੰਬਰ ਲੈ ਕੇ ਦੇਵਾਂਗੇ, ਸੰਪਰਕ ਕਰ ਲਿਓ। ਠੀਕ ਆ। ਬੱਚਾ ਕੀ ਇਹਦਾ?
ਬੱਚਾ ਕੱਟਾ ਜੀ, ਤਰਨਾਟ ਦਾ ਕੱਟਾ।
ਹਮ ਤਰਨਾਟ। ਠੀਕ ਹੈ। ਚਵਾਈ ਚੁਵੀ ਦੀ ਕਿਵੇਂ ਬਾਈ ਝੋਟੀ ਕਿਵੇਂ?
ਇੱਕ ਨੰਬਰ ਆ ਜੀ, ਬੰਬ ਹੈ। ਚਬਾਈ ਚੁਬਈ ਦਾ ਥਣੇ ਦੱਸ ਰਿਹਾ,
ਨੀਲੀ ਰਾਵੀ ਦਾ ਸੱਜਣਾ, ਉਹ ਨੀਲੀ ਰਾਵੀ ਦਾ ਬੱਚਾ। ਦੂਜੀ ਕਿਹੜੀ ਆ?
ਚਬਾਈ ਚੁਬਈ ਦਾ ਥਣੇ ਦੱਸ ਰਿਹਾ। ਦੂਜੀ ਆ ਮੱਝ ਹੈ ਜੀ, ਗੱਬਣ ਹੈ।
ਅੱਛਾ, ਦੂਜੀ ਹੈਗੀ ਆ। ਲੈ ਇਹਦਾ ਰੇਟ ਤਾਂ ਦੱਸ ਦੇ, ਸੱਚ ਭੁੱਲ ਗਏ ਦੀ ਰੇਟ ਦਾ ਕਰਨਾ।
ਇਹਦਾ ਰੇਟ ਦੋ ਵੀਹ ਕਰਦੇ ਆ ਜੀ।
ਦੋ ਲੱਖ ਵੀਹ ਹਜ਼ਾਰ ਕਿੰਨੇ ਦੀ ਦੇ ਦਾਂਗੇ?
ਹਾਂ ਜੀ,
ਹਾਂ ਨਾ, ਇਹਦਾ ਰੇਟ ਤਾਂ ਕਿੰਨੀ ਮੰਗੀ ਆ?
ਇੱਕ ਅੱਸੀ ਦੇ ਦਾਂਗੇ ਜੀ।
ਇੱਕ ਅੱਸੀ ਜ਼ਿਆਦਾ ਨਹੀਂ ਹੋਇਆ?
ਨਾ ਨਾ, ਕੋਈ ਜ਼ਿਆਦਾ ਨਹੀਂ, ਦੁੱਧ ਹੈ ਜੀ, ਬੈੜੀਆਂ ਨਹੀਂ ਕੱਢਦੀਆਂ ਛੇਤੀ, ਵੀਹ ਕਿਲੋ ਦੁੱਧ।
ਪਰ ਜੇ ਤਾਂ ਜੇ ਤਾਂ ਕਰ ਗਈ ਵੀਹ, ਜੇ ਤਾਂ ਵੀਹ ਕਿਲੋ ਕਰ ਗਈ ਫਿਰ ਤਾਂ ਦੇਖ ਇੱਕ ਅੱਸੀ ਜਾਇਜ਼ ਆ।
ਹਾਂ ਹੈਗਾ ਜੀ ਉੱਨੀ ਕਿਲੋ ਦੁੱਧ।
ਅੱਛਾ, ਫਿਰ ਤਾਂ ਹੈਗਾ ਜਾਇਜ਼ ਆ।
ਹਾਂ ਜੀ, ਕਰਨਾ ਨਹੀਂ ਹੈਗਾ। ਹਾਂ ਜੀ, ਹਾਂ।
ਵੀ ਦੇਖ ਆਇਆ ਵੀ ਜੇ ਇੰਨਾ ਦੁੱਧ ਨਾ ਕੱਢਿਆ ਫਿਰ ਭਾਈ। ਹੂੰ ਠੀਕ ਆ।
ਨਾ ਜੀ, ਤਿਆਰ ਹੈ ਦੁੱਧ ਉੱਨੀ ਕਿਲੋ।
ਆ ਮੈਂ
ਇਹ ਗੱਭਣ ਹੈ ਜੀ।
ਇਹ ਗੱਭਣਾ, ਕਿਹੜਾ ਸੂਆ ਇਹਦਾ?
ਹਾਂ ਜੀ, ਇਹ ਇਹ ਤੀਜਾ ਕਹਿ ਲਓ, ਚੌਥਾ ਕਹਿ ਲਓ, ਕੁਛ ਕਹਿ ਲਓ।
ਅੱਛਾ, ਕਿਹ ਦਿਨ ਕੱਢਦੀ ਆ ਇਹ?
ਇਹ ਦਿਨ ਕੱਢਦੀ ਹੈ ਦਸ ਜੀ।
ਅੱਛਾ, ਦਿਨ ਕੱਢਦੀ ਆ ਦਸ। ਠੀਕ ਆ। ਇਹਦਾ ਭਾਅ ਕੀ ਕਰਦਾ?
ਇਹਦਾ ਭਾਅ ਡੇਢ ਕਰੀ ਜਾਂਦੇ ਆ ਜੀ।
ਅੱਛਾ, ਇਹਦਾ ਇਹਦਾ ਵੀ ਉੱਨੀ ਭਾ। ਨਾ ਨਾ ਬਸ ਧੰਨਵਾਦ ਜੀ।
ਹਾਂ ਜੀ,
ਇਹਦਾ ਵੀ ਡੇਢ, ਉਹਦਾ ਇੱਕ ਸੱਤਰ ਆ।
ਹਾਂ ਜੀ, ਹਾਂ।
ਫਰਕ ਹੈਗਾ ਦਿਨ ਰਾਤ ਦਾ ਇਹਨਾਂ ਦਾ।
ਇੱਕ ਅੱਸੀ ਜੀ, ਉਹ ਇੱਕ ਅੱਸੀ ਦੀ ਦੇਣੀ ਹੈ ਜੀ।
ਇਹਦਾ ਇਹ ਇਹ ਕਿੰਨੇ ਦੇ ਦਾਂਗੇ?
ਇਹ ਸਵਾ ਹੀ ਦੇ ਦਾਂਗੇ ਜੀ।
ਸਵਾ ਵੀ ਜ਼ਿਆਦਾ ਆ, ਪੰਦਰਾਂ ਪੰਦਰਾਂ ਦੀ ਹੋ ਜੂ।
ਨਹੀਂ ਯਾਰ, ਨਾ ਨਾ ਨਾ, ਸਵਾ ਹੀ ਦੇ ਦਾਂਗੇ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ।
ਚੰਗੀ ਹੈ ਥੱਲੋਂ।
ਲੈ ਬਾਈ ਕਹਿੰਦਾ ਸਵਾ ਦੀ ਦਵਾਂਗੇ, ਪਰ ਹਜੇ ਬਣੂਗੀ ਬਹੁਤ ਹਨਾ।
ਹੂੰ
ਜੇ ਤੂੰ ਕਹਿਣਾ ਜੇ ਦਸ ਦਿਨ ਕੱਢ ਕੇ ਦਸ ਦਿਨਾਂ 'ਚ ਤਾਂ ਕਮਾਲ ਕਰਾ ਦੂਗੀ ਇਹ।
ਬਣੂਗੀ ਬਹੁਤ, ਅਜੇ ਤਾਂ ਢਿੱਲ ਹੈ। ਹੂੰ ਹਾਂ ਹਾਂ,
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਬਾਈ ਕਹਿਣ ਨੂੰ ਤਾਂ ਕੁਛ ਕਹਿ ਲਾ, ਚੌਦਾਂ ਕੁ ਲੀਟਰ ਦੁੱਧ ਦਊਗੀ।
ਅੱਛਾ, ਚੌਦਾਂ ਵੀ ਬਹੁਤ ਹੁੰਦਾ, ਸੱਤ ਲੀਟਰ ਭਰ ਦਿੰਦੀ ਆ ਬਾਲਟੀ।
ਹੂੰ ਹਾਂ ਹਾਂ, ਚੌਦਾਂ ਲੀਟਰ ਦੁੱਧ ਵਾਲੀ।
ਠੀਕ ਆ, ਲੈ ਮੋਬਾਈਲ ਨੰਬਰ ਬੋਲ ਦੇ ਬਾਈ।
ਨੜਿਨਵੇਂ ਇੱਕ ਸੌ ਛਿਆਲੀ
ਨੜਿਨਵੇਂ ਇੱਕ ਛਿਆਲੀ
ਛੱਬੀ ਪੰਜ ਛਿਆਲੀ, ਨੜਿਨਵੇਂ ਇੱਕ ਸੌ ਅੜਤਾਲੀ ਛੱਬੀ ਪੰਜ ਸੌ ਛਿਆਲੀ।
ਛੱਬੀ ਪੰਜ ਛਿਆਲੀ, ਨੜਿਨਵੇਂ ਇੱਕ ਸੌ ਅਠਤਾਲੀ ਛੱਬੀ ਪੰਜ ਸੌ ਛਿਆਲੀ।
ਹਾਂਜੀ
ਠੀਕ ਆ, ਲੈ ਸੱਜਣੋ, ਬਾਈ ਨੇ ਕੰਟੈਕਟ ਨੰਬਰ ਬੋਲਤਾ, ਸੰਪਰਕ ਕਰ ਲਿਓ। ਸਾਈ ਪਾ ਦਿਓ ਪੰਜ ਦਸ ਹਜ਼ਾਰ ਰੁਪਏ ਅਕਾਊਂਟ 'ਚ ਬਾਈ ਦੇ, ਘਰੋਂ ਜਾ ਕੇ ਤੁਸੀਂ ਚੋ ਲਿਓ ਦੁੱਧ ਉੱਨੀ ਵੀਹ ਕਿਲੋ।
ਹਾਂਜੀ।
ਠੀਕ ਹੈ ਵੀਰੇ।